ਇਸ ਵੇਲੇ ਦੀ ਵੱਡੀ ਖਬਰ, ਬਹੁਤ ਦੁਖਦਾਇਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਾਮੇਡੀ ਕਿੰਗ, ਪੰਜਾਬੀ ਇੰਡਸਟਰੀ ਦੇ ਕਾਮੇਡੀ ਕਿੰਗ ਕਹੇ ਜਾਣ ਵਾਲੇ ਜਸਵਿੰਦਰ ਭੱਲਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਪਿਛਲੇ ਕੁਝ ਸਮੇਂ ਤੋਂ ਲਗਾਤਾਰ ਬਿਮਾਰ ਚੱਲ ਰਹੇ ਸੀ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਬਹੁਤ ਸਾਰੇ ਫੈਨ ਜਿਹੜੇ ਉਹਨਾਂ ਦੀ ਉਡੀਕ ਕਰ ਰਹੇ ਸੀ ਆਉਣ ਵਾਲੀ ਫਿਲਮ ਦੀ, ਜਿਹੜੇ ਇਹਨਾਂ ਦੇ ਹੋਰ ਅੱਗੇ ਪ੍ਰੋਜੈਕਟ ਆਉਣ ਵਾਲੇ ਸੀ, ਉਹਨਾਂ ਦੀ ਉਡੀਕ ਕਰ ਰਹੇ ਸੀ। ਜਸਵਿੰਦਰ ਭੱਲਾ ਜੀ ਇੱਕ ਇਹੋ ਜਿਹਾ ਨਾਮ ਕਿ ਕਿਸੇ ਵੇਲੇ ਸਮਾਂ ਹੁੰਦਾ ਸੀ ਫਿਲਮਾਂ ਦਾ ਪੰਜਾਬੀ ਦਾ ਕਿ ਮੇਹਰ ਮਿੱਤਰ ਦਾ ਨਾਂ ਹੁੰਦਾ ਸੀ ਕਿ ਮੇਹਰ ਮਿੱਤਰ ਨੂੰ ਫਿਲਮ ਦੇ ਵਿੱਚ ਲੈਣਾ ਜ਼ਰੂਰੀ ਹੈ। ਮਤਲਬ ਇੱਕ ਜਾਨ ਹੁੰਦੀ ਸੀ ਕਿ ਫਿਲਮ ਦੇ ਵਿੱਚ ਮੇਹਰ ਮਿੱਤਰ ਜੀ ਹੈਗੇ ਨੇ ਤਾਂ ਫਿਲਮ ਚੱਲੂਗੀ ਵੀ, ਲੋਕ ਦੇਖਣਗੇ ਵੀ, ਕਮੇਡੀ ਵੀ ਜ਼ਰੂਰੀ ਹੈ। ਉਸੇ ਤਰ੍ਹਾਂ ਜੇ ਅੱਜ ਦੀ ਗੱਲ ਕਰੀਏ ਤਾਂ ਜਸਵਿੰਦਰ ਭੱਲਾ ਜੀ ਇੱਕ ਇਹੋ ਜਿਹਾ ਨਾਮ ਕਿ ਹਰ ਪੰਜਾਬੀ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਜੀ ਦੇ ਡਾਇਲੋਗ ਹੋਣੇ ਚਾਹੀਦੇ ਸੀ। ਇਹਨਾਂ ਦਾ ਬੋਲਣ ਦਾ ਤਰੀਕਾ, ਲਹਿਜਾ, ਲੋਕ ਦਿਲੋਂ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਆਉਣ ਵਾਲੇ ਪ੍ਰੋਜੈਕਟਾਂ ਦੀ ਵੇਟ ਕਰ ਰਹੇ ਸੀ। ਬਹੁਤ ਮੰਦਭਾਗੀ ਘਟਨਾ ਕਿ ਇਸ ਸੰਸ ਫਾਨੀ ਸੰਸਾਰ ਨੂੰ ਜਸਵਿੰਦਰ ਭੱਲਾ ਜੀ ਅਲਵਿਦਾ ਕਹਿ ਗਏ ਨੇ। ਬਿਮਾਰ ਚੱਲ ਰਹੇ ਸੀ ਕੁਛ ਪਿਛਲੇ ਕੁਝ ਸਮੇਂ ਤੋਂ। ਹੁਣ ਪਹਿਲਾਂ ਕੈਰੀ ਔਨ ਜੱਟਾ ਵਨ ਵੀ ਆਈ, ਟੂ ਵੀ ਆਈ, ਥ੍ਰੀ ਵੀ ਆਈ, ਹੁਣ ਫੋਰ ਦੀ, ਕੈਰੀ ਔਨ ਜੱਟਾ ਫੋਰ ਦੀ ਤਿਆਰੀ ਚੱਲ ਰਹੀ ਸੀ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਜਸਵਿੰਦਰ ਭੱਲਾ ਜੀ ਨੇ ਜਿਹੜੇ ਜੋ ਛਨਕਾਟਾ ਸਟਾਰਟ ਕੀਤਾ ਸੀ, ਛਨਕਾਟਾ ਦੋ, ਤਿੰਨ, ਚਾਰ, ਪੰਜ, ਛੇ, ਹੈ ਨਾ, ਲੰਮਾ ਸਮਾਂ ਜਿਹੜੇ ਛਨਕਾਟਾ ਆਉਂਦੇ ਨੇ, ਉਸ ਦੇ ਵਿੱਚ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਸੀ। ਕਮੇਡੀ ਸੀ, ਪਰ ਰਾਜਨੀਤਿਕ ਪਾਰਟੀਆਂ 'ਤੇ ਵੀ ਉਹ ਹਮੇਸ਼ਾ ਹਾਸੀ ਖੇਡੀਆਂ ਦੇ ਵਿੱਚ ਇਲਜ਼ਾਮ ਲਗਾਉਂਦੇ ਰਹਿੰਦੇ ਸੀ। ਉਸ ਦੇ ਵਿੱਚ ਰਾਜਨੀਤੀ ਦੀ ਵੀ ਗੱਲ ਹੁੰਦੀ ਸੀ, ਪਰ ਉਹ ਹਾਸੀ ਮਖੌਲ ਵਾਲੀ ਗੱਲ ਹੁੰਦੀ, ਪਰ ਸੱਚੀ ਵੀ ਹੁੰਦੀ ਸੀ ਕਿ ਪੰਜਾਬ ਦੇ ਪ੍ਰਤੀ ਬਹੁਤ ਜ਼ਿਆਦਾ ਦਰਦ ਵੀ ਸੀ। ਅਤੇ ਅੱਜ ਬਹੁਤ ਜਿਹੜੀ ਇਹ ਘਟਨਾ, ਸ਼ਾਇਦ ਉਹਨਾਂ ਦੇ ਫੈਨਸ ਜਿਹੜੇ ਸਾਰੀ ਪੰਜਾਬੀ ਇੰਡਸਟਰੀ ਉਹਨਾਂ ਨੂੰ ਚਾਹੁਣ ਵਾਲੀ ਹੈ। ਬਹੁਤ ਸਾਰੇ ਡਾਇਲੋਗ ਉਹਨਾਂ ਦੇ ਫੇਮਸ ਨੇ। ਤਕਰੀਬਨ ਹਰ ਇੱਕ ਫਿਲਮ ਦਾ ਡਾਇਲੋਗ, ਹਰ ਇੱਕ ਫਿਲਮ ਦਾ ਡਾਇਲੋਗ ਲੋਕਾਂ ਦੀ ਮੂੰਹ ਜ਼ਬਾਨੀ ਯਾਦ ਹੈ ਕਿ ਇੰਨਾ ਜ਼ਿਆਦਾ ਜਸਵਿੰਦਰ ਭੱਲਾ ਜੀ ਨੂੰ ਪਿਆਰ ਕਰਦੇ ਸੀ। ਉਹਨਾਂ ਦੇ ਪ੍ਰੋਜੈਕਟ ਦੀ ਹੁਣ ਵੀ ਵੇਟ ਕਰ ਰਹੇ ਸੀ, ਪਰ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਕੀ ਕਹਿਣਾ ਚਾਹੋਗੇ? ਜਿਹੜੇ ਜਿਹੜੇ ਉਹਨਾਂ ਦੇ ਫੈਨ ਨੇ, ਜਿਹੜੇ ਉਹਨਾਂ ਦੇ ਪ੍ਰੋਜੈਕਟ ਦੀ ਵੇਟ ਕਰ ਰਹੇ ਸੀ, ਜਿਨ੍ਹਾਂ ਨੂੰ ਉਹਨਾਂ ਦੇ ਕਮੈਂਟ ਨੇ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਜਸਵਿੰਦਰ ਭੱਲਾ ਜੀ ਦੇ ਪਰਿਵਾਰ ਨੂੰ ਬਲ ਬਖਸ਼ਣ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖਣ। ਜਿਹੜੇ ਉਹਨਾਂ ਦੇ ਫੈਨ ਨੇ, ਕਮੈਂਟ ਦੇ ਵਿੱਚ ਜ਼ਰੂਰ ਉਹਨਾਂ ਨੂੰ ਸ਼ਰਧਾਂਜਲੀ ਦਈਓ, ਕੋਈ ਯਾਦ ਰਹਿਣਗੇ। ਪੰਜਾਬੀ ਇੰਡਸਟਰੀ ਦੇ ਆਪਾਂ ਕਹਿ ਸਕਦੇ ਹਾਂ ਕਿ ਕਮੇਡੀ ਕਿੰਗ ਨੇ, ਕਿੰਗ ਕਮੇਡੀ ਕਿੰਗ ਸੀ, ਬਹੁਤ ਵਧੀਆ ਅਦਾਕਾਰ ਸੀ ਇੱਕ। ਉਹਨਾਂ ਦਾ ਬੋਲਣ ਦਾ ਤਰੀਕਾ ਬਹੁਤ ਹੀ ਲੋਕਾਂ ਨੂੰ ਵੇਟ ਰਹਿੰਦੀ ਸੀ ਕਦੋਂ ਜਸਵਿੰਦਰ ਭੱਲਾ ਜੀ ਨਵਾਂ ਨਵੀਂ ਮੂਵੀ ਦੇ ਵਿੱਚ ਆਉਣਗੇ। ਟ੍ਰੇਲਰ ਦੇ ਵਿੱਚ ਹੀ ਦੇਖ ਕੇ ਖੁਸ਼ ਹੋ ਜਾਂਦੇ ਸੀ ਕਿ ਜਸਵਿੰਦਰ ਭੱਲਾ ਜੀ ਤੋਂ ਹੋਰ ਡਾਇਲੋਗ ਜਿਹੜੇ ਉਹ ਬੋਲਦੇ ਨੇ ਉਹ ਆਉਣਗੇ। ਡਾਇਲੋਗ ਬਹੁਤ ਜ਼ਿਆਦਾ ਫੇਮਸ ਵੀ ਨੇ ਅਤੇ ਲੋਕ ਅੱਜ ਵੀ ਆਪਣੀ ਰੀਲਸ ਦੇ ਵਿੱਚ, ਆਪਣੀ ਵੀਡੀਓ ਦੇ ਵਿੱਚ ਉਹਨਾਂ ਦੀ ਉਹ ਡਾਇਲੋਗ ਵਰਤਦੇ ਨੇ। ਇਸ ਸੰਸਾਰ ਫਾਨੀ ਸੰਸਾਰ ਨੂੰ ਅਲ ਅਲਵਿਦਾ ਕਹਿ ਚੁੱਕੇ ਜਸਵਿੰਦਰ ਭੱਲਾ ਜੀ ਨੂੰ ਕੋਟਨ ਕੋਟਨ ਨਮਨ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਆਪਣੇ ਚਰਨਾਂ 'ਚ ਨਿਵਾਸ ਦੇਣ।